ਅੱਜ ਬਲਾਕ ਸੰਮਤੀ ਦੇ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਤੁਹਾਡਾ?
ਲੜਾਂਗੇ ਜੀ।
ਲੜੋਗੇ ਤਾਂ ਜ਼ਰੂਰ, ਪਰ ਪਾਰਟੀ ਆਪਾਂ ਛੱਡ ਕੇ ਆਏ ਆ, ਕੀ ਕਾਰਨ ਹੈ?
ਜੀ।
ਆਮ ਆਦਮੀ ਪਾਰਟੀ ਛੱਡ ਕੇ ਆਏ ਆ।
ਬਸ ਉਹਨਾਂ ਤੋਂ ਅੱਕ ਗਏ ਜੀ ਅਸੀਂ, ਪਰਚੇ ਕਰਾਉਂਦੇ ਸੀ ਸਾਡੇ ਤੇ, ਅਸੀਂ ਇੱਧਰ ਰਲ ਗਏ ਜੀ ਹੁਣ ਕਾਂਗਰਸ ਦੇ।
ਅੱਛਾ ਜੀ, ਕੀ ਕੰਮਾਂ ਤੋਂ ਸੰਤੁਸ਼ਟ ਨਹੀਂ ਹੋਏ?
ਨਹੀਂ।
ਹੁਣ ਤਨਦੇਹੀ ਨਾਲ ਪੂਰੀ ਇਹ ਇਲੈਕਸ਼ਨ ਤੁਸੀਂ ਲੜਨੀ ਹੈ, ਇਹਦੇ ਬਾਰੇ ਕੀ ਕਹਿਣਾ, ਕੀ ਲੱਗਦਾ ਤੁਹਾਨੂੰ ਵੀ ਦੋਨੋਂ ਪਿੰਡਾਂ ਦੇ ਵਿੱਚ ਤੁਹਾਨੂੰ ਸਮਰਥਨ?
ਜਿੱਤਾਂਗੇ ਜੀ।
ਠੀਕ ਹੈ ਜੀ, ਮਿਹਰਬਾਨੀ। ਅੱਜ ਜਿਹੜਾ ਆਪਾਂ ਇੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਾਸਤੇ ਕੈਂਡੀਡੇਟ ਐਲਾਨ ਕੀਤੇ ਹੈ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਅਸੀਂ ਇਕੱਤਰ ਹੋ ਕੇ ਪਿੰਡਾਂ ਤੋਂ ਜਿਹੜੇ ਦੇ ਸੁਝਾਅ ਦੇ ਮੁਤਾਬਕ ਮੱਲਾ ਪਿੰਡ ਦੇ ਜਿਹੜੀ ਮੌਜੂਦਾ ਪਿੰਡ ਦੀ ਪੰਚਾਇਤ ਹੈ, ਉਹ ਸਾਡੇ ਵਿੱਚ ਸ਼ਾਮਲ ਹੋਈ ਹੈ। ਅਸੀਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਵੀ ਸਾਡੀ ਪਾਰਟੀ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦਾ ਐ ਜੀ ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਬਹੁਤ ਜ਼ਿਆਦਾ ਹੈ, ਜਿਨ੍ਹਾਂ ਨੇ ਸਾਡੇ ਸਮੇਂ ਦੇ ਵਿੱਚ ਇਹਨਾਂ ਦਾ ਬਣਦਾ ਸਤਿਕਾਰ ਇਹਨਾਂ ਨੂੰ ਦੇਵਾਂਗੇ ਅਸੀਂ ਪੂਰਾ। ਔਰ ਇਹਨਾਂ ਨੇ ਜਿਹੜੀ ਮੌਜੂਦਾ ਪਾਰਟੀ ਝਾੜੂ ਨੂੰ ਛੱਡ ਕੇ ਸਾਡੇ ਵਿੱਚ ਇਹਨਾਂ ਨੇ ਵਿਸ਼ਵਾਸ ਜਤਾਇਆ ਹੈ ਵੀ ਜਿਨ੍ਹਾਂ ਨੇ ਇੰਟਰਨੈਸ਼ਨਲ ਕਾਂਗਰਸ ਪਾਰਟੀ ਹੈ, ਇਹਦੇ ਵਿੱਚ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਵੀ ਸਾਡੇ 'ਚ ਜੁਆਇਨਿੰਗ ਕੀਤੀ ਹੈ, ਵੀ ਤੁਹਾਡੀਆਂ ਜਿਹੜੀਆਂ ਨੀਤੀਆਂ ਬਹੁਤ ਵਧੀਆ ਨੀਤੀਆਂ ਸੀ। ਜਿਹੜੀ ਇਹਨਾਂ ਦੀਆਂ ਨੀਤੀਆਂ ਤੋਂ ਪਤਾ ਲੱਗ ਗਿਆ, ਝਾੜੂ ਦੀਆਂ ਨੀਤੀਆਂ ਤੋਂ ਪਤਾ ਲੱਗ ਗਿਆ ਵੀ ਕੀ ਹਾਲ ਹੈ ਇਹਨਾਂ ਦਾ। ਇਸ ਕਰਕੇ ਅਸੀਂ ਇਹਨਾਂ ਦਾ ਅਤੀ ਸਤਿਕਾਰਯੋਗ ਸਾਡੇ ਸਾਰੇ ਇਲਾਕੇ ਦੇ ਜਿਹੜੇ ਪਿੰਡ ਹੈ, ਨਾਲ ਦੇ ਪਿੰਡ ਸਾਰਿਆਂ ਦਾ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਜੁਆਇਨਿੰਗ ਕਰਾਈ ਹੈ। ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਤੇ ਸਾਡੇ ਚਹਿਲ ਸਾਹਿਬ, ਅ, ਸੁਖਦੇਵ ਡਾਕਟਰ ਹੈ, ਸਾਰੇ ਜਿਹੜੇ ਇਲਾਕੇ ਦੇ ਜਿਹੜੇ ਮੰਨੇ ਪਰਵੰਨੇ ਇਲਾਕੇ ਦੇ ਬੰਦੇ ਆ, ਉਹ ਨਾਲ ਹਾਜ਼ਰ ਹੈ। ਤੇ ਅਸੀਂ ਇਹਨਾਂ ਦਾ ਔਰ ਜਿਹੜਾ ਨਾਲ ਹੈ ਵੀ ਇਹਨਾਂ ਨੂੰ ਐ ਜੇ ਜਿਹੜਾ ਹੈਗਾ ਆਪਣਾ ਇਲੈਕਸ਼ਨ ਦੇ ਵਿੱਚ ਬਲਾਕ ਸੰਮਤੀ ਦਾ ਇਲੈਕਸ਼ਨ ਲੜਾਉਣ ਲਈ ਇਹਨਾਂ ਨੂੰ ਅਸੀਂ ਉਮੀਦਵਾਰ ਵੀ ਬਣਾਇਆ ਹੈ। ਜਿਹੜੇ ਇਹਨਾਂ ਦੇ ਪੰਚਾਇਤ ਦੇ ਵਿੱਚੋਂ ਜਿਨ੍ਹਾਂ ਨੇ ਵੀ ਉਹਨਾਂ ਨੂੰ ਉਹਨਾਂ ਨੂੰ ਪਿੰਡ ਦੇ ਬੰਦਿਆਂ ਨੇ, ਮੋਹਤਬਾਰ ਬੰਦਿਆਂ ਨੇ, ਨੇਕ ਸਿੰਘ ਸਰਪੰਚ ਜੋ ਵੀ ਹੈਗਾ ਮੈਂਬਰ ਹੈ, ਸਰਪੰਚ ਹੈ, ਉਹਨਾਂ ਨੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਆਪਾਂ ਲੜਾਈ ਲੜਾਈਏ ਤੇ ਇਸ ਕਰਕੇ ਅਸੀਂ ਜਿੱਤ ਹਾਸਲ ਕਰਾਂਗੇ। ਅਸੀਂ ਬਾਜੇ ਖਾਨ ਕੰਨਿਓ ਵੀ ਇਹਨਾਂ ਨੂੰ ਦਿੱਤਾ ਮੌਕਾ ਵੀ ਆਪਾਂ ਇਹਨਾਂ ਨੂੰ ਲੜਾਈਏ, ਇਸ ਕਰਕੇ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਦੂਸਰੇ ਸਾਡੇ ਜਿਹੜੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਦੀ ਗੁਰਮੇਲ ਕੌਰ ਆ, ਸਾਡੇ ਡਾਕਟਰ ਸੁਖਦੇਵ ਸਿੰਘ ਕੰਨੀਓਂ ਉਹਨਾਂ ਨੂੰ ਲਿਆ ਕੇ ਸਾਡੇ ਕੋਲੇ ਸਾਰੀ ਸੰਮਤੀ ਨਾਲ ਅਸੀਂ ਇਹਨਾਂ ਨੂੰ ਚੋਣ ਲੜਾ ਲਿਆ ਜ਼ਿਲ੍ਹਾ ਪ੍ਰੀਸ਼ਦ ਦੀ। ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਵਾ ਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ ਤੇ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ, ਕਾਂਗਰਸ ਇਹਨਾਂ ਦਾ ਬਣਦਾ ਸਤਿਕਾਰ ਦਿੰਦੀ ਰਹੂਗੀ।
ਧੰਨਵਾਦ।
ਇਧਰ ਮਾਰਦੇ ਜੀ।
ਬਾਜਾਖਾਨਾ ਜ਼ੋਨ ਦੇ ਵਿੱਚ ਖੜੇ ਹੋਏ ਸਾਰੇ ਕਾਂਗਰਸ ਪਾਰਟੀ ਦੇ ਸਰਦਾਰ ਦਰਸ਼ਨ ਸਿੰਘ ਢਿੱਲਵਾਂ ਤੇ ਦੂਜੇ ਅਹੁਦੇਦਾਰ ਸਾਹਿਬਾਨ, ਅੱਜ ਸਾਡੀ ਬਹੁਤ ਵੱਡੀ ਜਿੱਤ ਹੋਈ ਆ, ਜਦੋਂ ਕਿ ਮੱਲਾ ਮੇਨ ਤੋਂ ਬੀਬੀ ਸਰਪੰਚ ਤੇ ਸਾਰੀ ਸਮੁੱਚੀ ਪੰਚਾਇਤ ਆਪ ਪਾਰਟੀ ਪਾਰਟੀ ਨੂੰ ਛੱਡ ਕੇ ਸਾਡੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਉਹਨਾਂ ਦਾ ਪਾਰਟੀ ਵੱਲੋਂ।